ਬਹੁਤ ਹੀ ਸਤਿਕਾਰਯੋਗ ਸਮੂਹ ਪੰਜਾਬ ਦੇ ਆਂਗਣਵਾੜੀ ਵਰਕਰ ਹੈਲਪਰ ਕੇਡਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ barinderjeet Kaur, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਮੈਂ ਆਪ ਸਭ ਨਾਲ ਇੱਕ ਵਿਸ਼ੇ ਤੇ ਗੱਲਬਾਤ ਕਰਨਾ ਚਾਹੁੰਦੀ ਹਾਂ। ਕੱਲ੍ਹ ਹਰਗੋਬਿੰਦ ਨੇ ਬਠਿੰਡਾ ਜ਼ਿਲ੍ਹੇ ਦੇ ਬਠਿੰਡਾ ਬਲਾਕ ਦੇ ਵਿੱਚ ਕੋਈ ਆਪਣੀ ਮੀਟਿੰਗ ਕੀਤੀ, ਜਿਹਦੇ ਵਿੱਚ ਕਿ ਉਸਨੇ ਸਰਵ ਯੂਨੀਅਨ ਸਰਕਾਰੀ ਜਥੇਬੰਦੀ ਕਿਹਾ। ਇਹ ਪਹਿਲੀ ਵਾਰੀ ਨਹੀਂ ਕਿਹਾ, ਬਾਰ-ਬਾਰ ਹਰਗੋਬਿੰਦ ਨੇ ਆਪਣੇ ਪ੍ਰੈਸ ਕਾਨਫਰੰਸ ਕੀਤੀ ਹੋਵੇ ਜਾਂ ਕੋਈ ਆਡੀਓ ਪਾਈ ਹੋਵੇ ਜਾਂ ਕਿਤੇ ਮੀਟਿੰਗ ਕੀਤੀ ਹੋਵੇ, ਕਿਸੇ ਬਲਾਕ 'ਚ, ਕਿਸੇ ਜ਼ਿਲ੍ਹੇ 'ਚ, ਉਹ ਹਰ ਜਗ੍ਹਾ ਤੇ ਜਾ ਕੇ ਸਰਵ ਯੂਨੀਅਨ ਸਰਕਾਰੀ ਜਥੇਬੰਦੀ ਕਹਿੰਦੀ ਆ, ਹਰ ਜਗ੍ਹਾ ਤੇ ਜਾ ਕੇ ਕਹਿੰਦੀ ਆ। ਇੱਥੇ ਮੈਂ ਹਰਗੋਬਿੰਦ ਨੂੰ ਇਹ ਗੱਲ ਪੁੱਛਣਾ ਚਾਹੁੰਦੀ ਆ ਵੀ ਤੇਰੇ ਕੋਲ ਕੋਈ ਪ੍ਰੂਫ ਹੈਗਾ ਕਿ ਸਰਵ ਯੂਨੀਅਨ ਜਿਹੜੀ ਆ ਸਰਕਾਰੀ ਜਥੇਬੰਦੀ ਆ? ਇਹ ਕਹਿੰਦੀ ਆ ਕਿ ਸਰਕਾਰ ਨੇ ਟੇਬਲ ਤੇ ਬਹਿ ਕੇ ਬਿਠਾਈ ਆ। ਕੀ ਕੋਈ ਪ੍ਰੂਫ ਹੈ ਤੇਰੇ ਕੋਲ? ਜੇ ਤੇਰੇ ਕੋਲ ਕੋਈ ਪ੍ਰੂਫ ਹੈਗਾ ਨਾ, ਤੇ ਉਹ ਜ਼ਰੂਰ ਸਬੂਤ ਦੇ, ਸਾਰੇ ਪੰਜਾਬ ਨੂੰ ਦੇ। ਕੋਈ ਫੋਟੋਆਂ ਹੋਣਗੀਆਂ ਸਾਡੀਆਂ ਜਿੱਦਣ ਅਸੀਂ ਜਾ ਕੇ ਸਾਡੀ ਜਥੇਬੰਦੀ ਬਣੀ ਹੋਊਗੀ ਜਾਂ ਸਰਕਾਰ ਨੇ ਬਣਾਈ ਹੋ। ਬਿਨਾਂ ਸਬੂਤ ਤੋਂ ਕਿਸੇ ਨੂੰ ਕੋਈ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਨੂੰ, ਠੀਕ ਆ? ਬਿਨਾਂ ਸਬੂਤ ਤੋਂ ਗੱਲ ਕਿਸੇ ਨੂੰ ਕਰਨੀ ਨਹੀਂ ਚਾਹੀਦੀ। ਔਰ ਕੋਈ ਇੱਕ ਪ੍ਰੂਫ ਹੈਗਾ ਤੇ ਮੇਰੀ ਭੈਣ ਮੈਨੂੰ ਜ਼ਰੂਰ ਮੇਰੇ ਤੱਕ ਵੀ ਪਤਾ ਪਹੁੰਚਾਈ, ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਸਰਕਾਰੀ ਜਥੇਬੰਦੀ ਜਿਹੜੀ ਆ ਸਾਡੀ ਬਣੀ ਸੀਗੀ ਕਿਤੇ, ਸਰਕਾਰ ਨੇ ਬਣਾਈ, ਮੈਨੂੰ ਤਾਂ ਪਤਾ ਨਹੀਂ ਆ। ਪਰ ਸਰਵ ਯੂਨੀਅਨ ਬਣ ਕੀ ਗਈ ਆ, ਇੰਨੀ ਨੀਂਦ ਹਰਾਮ ਕੀਤੀ ਹੋਈ ਆ ਮੇਰੀ ਭੈਣ ਹਰਗੋਬਿੰਦ ਦੀ ਵੀ ਇਹਨੂੰ ਸੁਪਨਿਆਂ 'ਚ ਵੀ ਸਰਵ ਯੂਨੀਅਨ ਦਿਸਦੀ ਆ, ਸੁਪਨਿਆਂ 'ਚ ਵੀ ਇਹਨੂੰ ਬਰਿੰਦਰਜੀਤ ਸੌਣ ਨਹੀਂ ਦਿੰਦੀ। ਕਿਸੇ ਕਾਨਫਰੰਸ 'ਚ ਚਲੀ ਜਾਵੇ, ਕਿਸੇ ਇਹ ਪਾਰਟੀ ਦੇ ਵਿੱਚ ਚਲੀ ਜਾਵੇ, ਕਿਸੇ ਇਹ ਮੀਟਿੰਗ 'ਚ ਚਲੀ ਜਾਵੇ, ਕਿਸੇ ਧਰਨੇ 'ਤੇ ਚਲੀ ਜਾਵੇ, ਕਿਸੇ ਰੈਲੀ 'ਤੇ ਚਲੀ ਜਾਵੇ, ਕਿਸੇ ਜ਼ਿਲ੍ਹੇ ਬਲਾਕ 'ਚ ਚਲੀ ਜਾਵੇ, ਇਹਨੇ ਸਰਵ ਯੂਨੀਅਨ ਨੂੰ ਯਾਦ ਕਰਨਾ ਹੀ ਕਰਨਾ। ਉੱਥੇ ਜਾ ਕੇ ਇਹਨੇ ਸਰਵ ਯੂਨੀਅਨ ਦੇ ਖਿਲਾਫ ਬੋਲਣਾ ਆ, ਸਰਵ ਯੂਨੀਅਨ ਸਰਕਾਰੀ ਜਥੇਬੰਦੀ ਦੱਸਣਾ ਹੈ, ਪਰ ਪ੍ਰੂਫ ਇਹਦੇ ਕੋਲ ਕੋਈ ਨਹੀਂ ਹੈਗਾ, ਸਬੂਤ ਇਹਦੇ ਕੋਲ ਇੱਕ ਵੀ ਨਹੀਂ ਹੈਗਾ। ਬੇਬੁਨਿਆਦ ਗੱਲਾਂ ਕਰਦੀ ਆ, ਬੇਵਜ੍ਹਾ ਕਰਦੀ ਆ। ਸੋ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ ਜੇ ਬੇਬੁਨਿਆਦ ਗੱਲਾਂ ਜਿਹੜੀਆਂ ਇਸੇ ਤਰ੍ਹਾਂ ਸਰਵ ਯੂਨੀਅਨ ਕਰਦੀ ਰਹੀ। ਤੇ ਮੈਂ ਤੇਰੇ ਖਿਲਾਫ ਮੇਰੇ ਕੋਲ ਬਹੁਤ ਕੁਛ ਆ, ਮੈਂ ਬਹੁਤ ਕੁਛ ਬੋਲ ਸਕਦੀ ਹਾਂ ਤੇਰੇ ਖਿਲਾਫ, ਪਰ ਮੈਂ ਮੇਰੀ ਸੋਚ ਜਿਹੜੀ ਆ ਉਹ ਤੇਰੇ ਵਰਗੀ ਨਹੀਂ ਹੈਗੀ। ਸੋ ਇੱਥੇ ਮੈਂ ਤੈਨੂੰ ਇਹ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਜਿਵੇਂ ਇਹ ਕਿਹਾ ਕਿ ਟੇਬਲ ਤੇ ਬਹਿ ਕੇ ਸਮੋਸੇ ਖਾਧੇ ਨੇ ਚਾਹ ਦੇ ਨਾਲ। ਤੇ ਮੈਂ ਆਪਣੀ ਭੈਣ ਹਰਗੋਬਿੰਦ ਨੂੰ ਪੁੱਛਣਾ ਚਾਹੁੰਦੀ ਵੀ ਭੈਣ ਜੀ ਬੈਠੇ ਤੇ ਨਾਲ ਤੁਸੀਂ ਵੀ ਸੀ ਮੇਰੇ, ਜਦੋਂ ਚਾਹ ਨਾਲ ਸਮੋਸੇ ਖਾਧੇ ਸੀ ਜਾਂ ਚਾਹ ਨਾਲ ਪਕੌੜੇ ਖਾਧੇ ਸੀ, ਸਾਂਝੀ ਮੀਟਿੰਗ ਸੀ, ਤਾਂ ਇਹ ਆਓ ਭਗਤ ਹੁੰਦੀ ਆ। ਇਹ ਪੂਰੇ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਗੁਣ ਆ ਇੱਕ ਕਿ ਪ੍ਰਾਹੁਣਚਾਰੀ ਕਰਨਾ ਇਹਨੂੰ ਕਹਿੰਦੇ ਆ। ਕੋਈ ਆਪਣੇ ਘਰ ਆਇਆ ਹੋਵੇ ਪ੍ਰਾਹੁਣਾ ਤਾਂ ਉਹਨੂੰ ਵੀ ਅਸੀਂ ਚਾਹ ਫੋਕੀ ਨਹੀਂ ਪਿਆਉਂਦੇ, ਚਾਹ ਦੇ ਨਾਲ ਬਿਸਕੁਟ ਭੁਜੀਆ ਜ਼ਰੂਰ ਖਵਾਉਂਦੇ ਆ, ਚਾਹ ਨਾਲ ਸਮੋਸੇ, ਬ੍ਰੈਡ ਪਕੌੜੇ, ਜੋ ਕਿੰਨੇ ਜਿੰਨੇ ਜੋਗਾ ਕੋਈ ਹੁੰਦਾ ਆ ਉਹ ਅਸੀਂ ਆਪਣੀ ਵਿੱਤ ਅਨੁਸਾਰ ਖਵਾਉਂਦੇ ਆ। ਤੇ ਉਹ ਤਾਂ ਮੰਤਰੀ ਸੀ ਜਿਨ੍ਹਾਂ ਕੋਲ ਜਾ ਕੇ ਬੈਠੇ ਸੀ ਮੀਟਿੰਗ ਕਰਨ, ਮੰਗਾਂ ਅਸੀਂ ਪੂਰੇ ਪੰਜਾਬ ਦੀਆਂ ਲੈ ਕੇ ਗਏ ਆ। ਭਾਵੇਂ ਅਸੀਂ ਡਾਇਰੈਕਟੋਰੇਟ ਚਲੇ ਜਾਈਏ, ਭਾਵੇਂ ਅਸੀਂ ਕਿਸੇ ਮੰਤਰੀ ਕੋਲ ਜਾਂਦੇ ਹਾਂ, ਭਾਵੇਂ ਮੁੱਖ ਮੰਤਰੀ ਕੋਲ ਜਾਂਦੇ ਹਾਂ, ਤਾਂ ਉਹ ਜੇਕਰ ਕੋਈ ਕਿਸੇ ਅਹੁਦੇ ਨੂੰ ਕੋਈ ਅਹੁਦਾ ਰੱਖਦਾ ਆ, ਕੋਈ ਪੰਜਾਬ ਦਾ ਪ੍ਰਧਾਨ, ਕੋਈ ਲੀਡਰ ਮਿਲਣ ਜਾਂਦਾ ਆ, ਤਾਂ ਉਸ ਨੂੰ ਉਹਨਾਂ ਦੀ ਆਓ ਭਗਤ ਕਰਨੀ ਜਾਂ ਉਹਨਾਂ ਨੂੰ ਖਵਾਉਣਾ ਪਿਆਉਣਾ, ਉਹ ਇੱਕ ਇੱਕ ਰਿਸਪੈਕਟ ਆ, ਸਾਈਨ ਆਫ ਰਿਸਪੈਕਟ ਆ। ਇੱਕ ਸਾਈਨ ਆਫ ਰਿਸਪੈਕਟ ਸੀ ਜਿਹੜੇ ਚਾਹ ਨਾਲ ਸਮੋਸੇ ਖਾਧੇ ਸੀ, ਉਹ ਤੁਸੀਂ ਵੀ ਨਾਲ ਹੀ ਖਾਧੇ ਸੀ, ਠੀਕ ਆ। ਫਿਰ ਅਸੀਂ ਤਾਂ ਉੱਥੇ ਮੁੱਦੇ ਲੈ ਕੇ ਗਏ ਸੀ, ਤੁਸੀਂ ਆਪਣੀਆਂ ਅੱਖਾਂ ਚੈੱਕ ਕਰਾਉਣ ਲੱਗ ਪਏ। ਡਾਕਟਰ ਬਲਜੀਤ ਕੌਰ ਕੋਲ ਤੁਸੀਂ ਆਪਣੀਆਂ ਅੱਖਾਂ ਚੈੱਕ ਕਰਾਉਣ ਲੱਗ ਪਏ। ਤੁਸੀਂ ਆਪਣੇ ਕੰਮਾਂ ਲਈ ਜਾਂਦੇ ਹੋ, ਆਪਣੇ ਕੰਮ ਤੋਂ ਪਹਿਲੋਂ ਅੱਗੇ ਰੱਖੇ ਹੁੰਦੇ ਆ ਕਿ ਮੈਂ ਆਪਣੇ ਕੰਮ ਕਰਵਾ ਕੇ ਆਵਾਂ। ਲੋਕਾਂ ਦੇ ਵਰਕਰਾਂ ਦੇ ਹਿੱਤਾਂ ਦੀ ਰਾਖੀ ਨਹੀਂ ਕਰਨਾ ਕਹਿੰਦੇ ਇਹਨੂੰ, ਇਹਨੂੰ ਕਹਿੰਦੇ ਆ ਆਪਣੇ ਕੰਮ ਕਰਵਾਉਣੇ। ਉਹ ਉਹ ਤੁਹਾਡੀਆਂ ਫੋਟੋਆਂ ਵਾਇਰਲ ਜਿਹੜੀਆਂ ਹੋਈਆਂ ਫੇਸਬੁੱਕ ਤੇ ਹੋਈਆਂ, ਮੇਰੇ ਕੋਲ ਪਈਆਂ ਨੇ, ਜੇ ਚਾਹੀਦੀਆਂ ਹੋਣ ਮੈਂ ਤੁਹਾਨੂੰ ਪਾ ਦੂੰਗੀ ਉਹ ਫੋਟੋ ਵੀ, ਜਿੱਥੇ ਆਪਾਂ ਗਏ ਤਾਂ ਆਪਣੇ ਆਂਗਣਵਾੜੀ ਵਰਕਰ ਹੈਲਪਰ ਦੀਆਂ ਮੰਗਾਂ ਲੈ ਗਏ ਤੇ ਅੱਖਾਂ ਤੁਸੀਂ ਉੱਥੇ ਚੈੱਕ ਕਰਾਉਂਦੇ ਪਏ ਹੋ। ਕੰਮ ਤਾਂ ਤੁਸੀਂ ਆਪਣੇ ਕਰਦੇ ਪਏ ਹੋ। ਦਾਲ ਤੇ ਬੜੀ ਗਲਣੀ ਚਾਹੀ ਆਮ ਆਦਮੀ ਪਾਰਟੀ 'ਚ ਵੀ, ਪਰ ਗਲੀ ਨਹੀਂ, ਤੇ ਜਿਹਦੇ ਕਰਕੇ ਦੁੱਖ ਹੁੰਦਾ ਆ ਹੁਣ। ਤੇ ਗੱਲਾਂ ਜਿਹੜੀਆਂ ਆਪਾਂ ਨਜਾਇਜ਼ ਬੇਬੁਨਿਆਦ ਗੱਲਾਂ ਜਾ ਕੇ ਕਰਦੇ ਆ ਜੀ ਇਹਨਾਂ ਦੇ ਤੇ ਚਾਪਲੂਸੀ ਕਰਦੇ ਆ। ਚਾਪਲੂਸੀ ਵੱਲ ਆ ਜਾਓ, ਚਾਪਲੂਸੀ ਮੈਂ ਕਰਦੀ ਆ ਕਿ ਤੁਸੀਂ ਕਰਦੇ? ਜੇ ਮੈਂ ਚਾਪਲੂਸੀ ਕਰਦੀ ਹੁੰਦੀ ਤਾਂ ਮੇਰੇ ਕੋਲ ਵੀ ਕੋਈ ਅਹੁਦਾ ਹੁੰਦਾ। ਚਾਪਲੂਸੀ ਕਰ ਕਰਕੇ ਹੀ ਤਾਂ ਆਪਾਂ ਅਕਾਲੀ ਦਾ ਅਕਾਲੀ ਦਲ ਦਾ ਅਹੁਦਾ ਲਿਆਇਆ ਐਡਾ ਵੱਡਾ, ਉਹ ਚਾਪਲੂਸੀ ਤੋਂ ਬਿਨਾਂ ਮਿਲ ਗਿਆ। ਮਾਨਯੋਗ ਸਾਡੇ ਜਿਹੜੇ ਮੁੱਖ ਮੰਤਰੀ ਸੀਗੇ ਬਾਦਲ ਬਾਦਲ ਸਾਹਿਬ, ਉਹ ਇੰਨੇ ਚੰਗੇ ਇਨਸਾਨ ਸੀ, ਉਹਨਾਂ ਨੂੰ ਉਹ ਉਹ ਜਦੋਂ ਵੀ ਉਹਨਾਂ ਕੋਲ ਆਂਗਣਵਾੜੀ ਵਰਕਰਸ ਦੀਆਂ ਮੰਗਾਂ ਲੈ ਕੇ ਜਾਂ ਕੋਈ ਵੀ ਵਿਭਾਗ ਜਾਂ ਕਿਸੇ ਹੋਰ ਵਿਭਾਗ ਦੇ ਵੀ ਉਹਨਾਂ ਦੇ ਕੋਲ ਕੋਈ ਮੰਗਾਂ ਲੈ ਕੇ ਜਾਂਦੇ ਸੀ, ਤਾਂ ਉਹ ਉਹਨਾਂ ਦੀਆਂ ਮੰਗਾਂ ਦੀ ਸੁਣਵਾਈ ਕਰਦੇ ਸੀਗੇ ਤੇ ਉਹਦੇ ਤੇ ਉਹ ਜੋ ਕੁਛ ਦਿੰਦੇ ਸੀ। ਕਿ ਤੁਸੀਂ ਬਾਹਰ ਆ ਕੇ ਪੂਰਾ ਸਾਡੇ ਨਾਲ ਪੂਰਾ ਜੋ ਬਾਦਲ ਸਾਹਿਬ ਵੱਲੋਂ ਵਧਾਇਆ ਜਾਂਦਾ, ਕੀ ਬਾਹਰ ਆ ਕੇ ਤੁਸੀਂ ਉਹ ਦੱਸਦੇ ਹੋ? ਬਾਦਲ ਸਰਕਾਰ ਵੱਲੋਂ ਪੰਜ ਹਜ਼ਾਰ ਵਾਧਾ ਸੀ, ਬਾਹਰ ਆ ਕੇ ਹਰਗੋਬਿੰਦ ਭੈਣ ਜੀ ਪੰਜ ਸੌ ਰੁਪਈਆ ਦੱਸਦੀ ਸੀ, ਪੰਜ ਸੌ ਰੁਪਈਆ ਵਧਿਆ। ਤੇ ਇਹ ਇਹ ਬੇਬੁਨਿਆਦੀ ਗੱਲਾਂ ਨਹੀਂ ਮੈਂ ਕਰਦੀ ਪਈ, ਇਹਨਾਂ ਗੱਲਾਂ ਦੇ ਸਬੂਤ ਹੈਗੇ ਆ ਸਾਡੇ ਕੋਲ। ਇਹਨਾਂ ਗੱਲਾਂ ਦੇ ਉਹ ਲੀਡਰ ਅੰਦਰ ਬੈਠੇ ਸੀ, ਸਾਡੇ ਸਾਡੇ ਭੈਣ ਭਰਾ ਹੀ ਅੰਦਰ ਬੈਠੇ ਸੀ, ਜਿਨ੍ਹਾਂ ਨੇ ਇਹ ਗੱਲਾਂ ਸੁਣੀਆਂ, ਜਿਨ੍ਹਾਂ ਦੇ ਸਾਹਮਣੇ ਇਹ ਗੱਲਾਂ ਹੋਈਆਂ। ਤੇ ਤੁਸੀਂ ਬਾ ਅੰਦਰ ਕੁਛ ਵਾਧਾ ਸੀ, ਬਾਹਰ ਆ ਕੇ ਕੁਛ ਦੱਸਦੇ ਹੋ। ਤੁਸੀਂ ਇਹ ਗੱਲਾਂ ਕਹੀਆਂ ਨਾ ਵੀ ਇਹ ਮਾਣ ਭੱਤੇ ਵਾਲੇ ਮੁਲਾਜ਼ਮ ਆ, ਅਸੀਂ ਆਂਗਣਵਾੜੀ ਵਰਕਰ, ਇਹ ਸਰਕਾਰੀ ਮੁਲਾਜ਼ਮਾਂ ਨਹੀਂ ਬਣ ਸਕਦੀਆਂ। ਕਿਉਂ ਨਹੀਂ ਬਣ ਸਕਦੀਆਂ? ਗ੍ਰੇਡ ਦੀ ਮੰਗ ਕੀਤੀ ਕਦੀ? ਜੇ ਬਾਦਲ ਸਰਕਾਰ ਨੇ ਇਹ ਗੱਲ ਕਹੀ ਵੀ ਜਿਹੜੀਆਂ ਵਰਕਰਾਂ ਪੜ੍ਹੀਆਂ ਲਿਖੀਆਂ ਨੇ ਜਾਂ ਜਿਨ੍ਹਾਂ ਦੇ ਕੋਲ ਕੋਈ ਆਪਣੀ ਡਿਗਰੀ ਹੈਗੀ ਆ, ਉਹਨਾਂ ਨੂੰ ਆਪਾਂ ਸਕੂਲਸ ਦੇ ਵਿੱਚ ਈਟੀਟੀ ਦੇ ਵਿੱਚ, ਜਿਵੇਂ ਪਲੱਸ ਟੂ ਈਟੀਟੀ ਨੇ, ਜਾਂ ਉਹਨਾਂ ਨੂੰ ਸਕੂਲ 'ਚ ਸੈੱਟ ਕਰ ਦਿੰਦੇ ਆ, ਉਹਨਾਂ ਨੂੰ ਆਪਾਂ ਟੀਚਰ ਦਾ ਅਹੁਦਾ ਦੇ ਦਿੰਦਾ, ਉਦੋਂ ਹਰਗੋਬਿੰਦ ਨੇ ਪੰਗਾ ਪਾਤਾ ਵੀ ਨਹੀਂ, ਮੈਂ ਤੇ ਇਹ ਕੰਮ ਹੋਣ ਨਹੀਂ ਦੇਣਾ, ਮੈਂ ਤੇ ਨਹੀਂ ਇਹ ਗੱਲਾਂ ਇਹ ਬਣ ਦੇਣੀ ਗੱਲ। ਜੇ ਸਰਵ ਸਿੱਖਿਆ ਅਭਿਆਨ ਆਇਆ ਕਿ ਆਂਗਣਵਾੜੀ ਵਰਕਰ ਨੂੰ ਟ੍ਰੇਨਿੰਗ ਦਿੱਤੀ ਜਾਵੇ, ਉਹਨਾਂ ਨੂੰ ਸਰ ਟੀਚਰ ਬਣਾਇਆ ਜਾਵੇ, ਉਦੋਂ ਹਰਗੋਬਿੰਦ ਨੇ ਪੰਗਾ ਪਾਤਾ ਵੀ ਨਹੀਂ, ਇਹ ਤਾਂ ਅਸੀਂ ਟ੍ਰੇਨਿੰਗ ਲੈਣ ਹੀ ਨਹੀਂ ਦੇਣੀ, ਇਹ ਕਿਸ ਤਰ੍ਹਾਂ ਹੋ ਜਾਊਗਾ। ਜੇਕਰ ਸਰਕਾਰ ਕਹਿੰਦੀ ਆ ਫੋਟੋ ਕੈਪਚਰ ਨੂੰ ਤੇ ਹਰਗੋਬਿੰਦ ਕਹਿੰਦੀ ਆ ਨਹੀਂ ਜੀ ਮੈਂ ਨਹੀਂ ਕਰਨ ਦੇਣਾ ਇਹ ਕੰਮ, ਤੇ ਹਰਗੋਬਿੰਦ ਆਪ ਕਿਉਂ ਕਰਦੀ ਆ? ਹਰਗੋਬਿੰਦ ਆਪ ਤੇ ਫੋਟੋਆਂ ਸੁਪਰਵਾਈਜ਼ਰ ਦੇ ਫੋਨਾਂ ਤੇ ਫਟਾਫਟ ਪਹੁੰਚ ਜਾਂਦੀਆਂ। ਜਿਹੜੇ ਕੰਮ ਆਂਗਣਵਾੜੀ ਵਰਕਰਸ ਨੂੰ, ਪੂਰੇ ਪੰਜਾਬ ਦੀਆਂ ਵਰਕਰਸ ਨੂੰ ਗੁੰਮਰਾਹ ਕਰ ਰਹੀ ਏ, ਇਹ ਸਾਰੇ ਕੰਮ ਕਰਨ ਤੋਂ ਤੁਹਾਨੂੰ ਮਨਾ ਕਰਦੀ ਤੇ ਆਪ ਸਭ ਤੋਂ ਪਹਿਲਾਂ ਇਹ ਕੰਮ ਕਰਦੀ ਹੈ।
ਚਾਪਲੂਸੀ ਇਹਨੂੰ ਕਹਿੰਦੇ ਆ, ਜਿਹੜੀ ਚਾਪਲੂਸੀ ਕਰ ਕਰਕੇ ਲੀਡਰੀਆਂ ਲੈਣੀਆਂ। ਸਾਨ ਮੇਰਾ ਕੋਈ ਪ੍ਰੂਫ ਕਰਕੇ ਦਿਖਾਵੇ, ਹਰਗੋਬਿੰਦ ਹੀ ਪ੍ਰੂਫ ਕਰਕੇ ਦਿਖਾਵੇ ਵੀ ਸਰਕਾਰੀ ਜਥੇਬੰਦੀ ਆ। ਸਰਕਾਰੀ ਜਥੇਬੰਦੀ ਦਾ ਮਤਲਬ ਪਤਾ ਕੀ ਆ? ਸਰਕਾਰ ਦੇ ਵਾਸਤੇ ਧਰਨੇ, ਰੈਲੀਆਂ, ਇਕੱਠ ਕਰ ਕਰਕੇ ਵਿਖਾਉਣੇ। ਮੈਂ ਨਹੀਂ ਵਿਖਾਏ, ਉਹ ਕਿਹਨੇ ਵਿਖਾਏ ਆ? ਜਿਹੜਾ ਇਸ ਵੇਲੇ ਅਕਾਲੀ ਦਲ ਦੀ ਲੀਡਰ ਬਣੀ ਬੈਠੀ ਆ, ਉਹਨੇ ਵਿਖਾਏ ਆ। barinderjeet chhina ਨੇ ਨਹੀਂ ਵਿਖਾਏ। ਔਰ ਨਾ ਸਰਕਾਰੀ ਜਥੇਬੰਦੀ। ਅੱਜ ਵੀ ਸਰਕਾਰ, ਕੋਈ ਵੀ ਸਰਕਾਰ ਹੋਵੇ, ਭਾਵੇਂ ਅਕਾਲੀਆਂ ਦੀ ਹੋਵੇ, ਕਾਂਗਰਸ ਦੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ, ਕੋਈ ਵੀ ਸਰਕਾਰ ਅੱਜ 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 ਹੈਗੀ ਜਾਂ ਜਿਹੜੀ ਕੋਈ ਵੀ ਗਾਂਹ ਅਗਲੇ ਸਮੇਂ 'ਚ ਆਊਗੀ, ਜਥੇਬੰਦੀਆਂ ਉਹਦੇ ਨਾਲ ਲੜਨ ਵਾਸਤੇ ਬਣਦੀਆਂ, ਨਾ ਕਿ ਆਪਣੇ ਹਿੱਤਾਂ ਵਾਸਤੇ, ਨਾ ਕਿ ਆਪਣੇ ਅਹੁਦੇ ਲੈਣ ਵਾਸਤੇ ਬਣਦੀਆਂ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਤੇ ਵੇਖੋ, ਫਿਰ ਕਿਸੇ ਨੂੰ ਗੱਲ ਕਰੋ। ਪਹਿਲਾਂ ਆਪਣੇ ਗਰੇਬਾਨ ਦੇ ਅੰਦਰ ਝਾਤੀ ਮਾਰ ਕੇ ਵੇਖੋ ਵੀ ਮੈਂ ਮੈਂ ਕਿੰਨੇ ਕੁ ਪਾਣੀ ਦੇ ਵਿੱਚ ਆ, ਫਿਰ ਦੂਸਰੇ ਬੰਦੇ ਨੂੰ ਗੱਲ ਕਰਨ ਦੀ ਤੁਹਾਡੇ ਕੋਲ ਹੱਕ ਹੁੰਦਾ ਆ। ਇੱਕ ਸੰਵਿਧਾਨਿਕ ਅਧਿਕਾਰ ਆ ਵੋਟ ਪਾਉਣਾ। ਕਿਸੇ ਵੀ ਪਾਰਟੀ ਨੂੰ ਪਾਓ, ਭਾਵੇਂ ਉਹ ਅਕਾਲੀਆਂ ਨੂੰ ਪਾਓ, ਭਾਵੇਂ ਕਾਂਗਰਸ ਨੂੰ ਪਾਓ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਾਓ। ਕਿਸੇ ਪਾਰਟੀ ਨੂੰ ਵੋਟ ਪਾਉਣ ਦੇ ਨਾਲ ਕੋਈ ਸਰਕਾਰੀ ਜਥੇਬੰਦੀ ਨਹੀਂ ਬਣ ਜਾਂਦੀ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟ ਪਾਈ ਹੈ ਤੇ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟ ਪਾਉਣ ਨਾਲ ਸਰਕਾਰੀ ਜਥੇਬੰਦੀ ਨਹੀਂ ਬਣ ਗਈ, ਠੀਕ ਹੈ? ਹਰ ਕੋਈ ਆਪਣੀ ਮਰਜ਼ੀ ਦੇ ਨਾਲ, ਜੇ ਸਾਡਾ ਸੰਵਿਧਾਨਿਕ ਅਧਿਕਾਰ ਹੈ, ਇਹਦੀ ਆਪਾਂ ਵਰਤੋਂ ਆਪਣੇ ਅਧਿਕਾਰ ਨਾਲ ਕਰਦੇ ਹਾਂ। ਕੱਲ੍ਹ ਨੂੰ ਪਤਾ ਨਹੀਂ ਹੁਣ ਅਸੀਂ ਅਕਾਲੀਆਂ ਨੂੰ ਪਾਉਣੀ ਆ ਜਾਂ ਅਸੀਂ ਕਾਂਗਰਸ ਨੂੰ ਪਾਉਣੀ ਆ ਜਾਂ ਕਿਹਨੂੰ ਪਾਉਣੀ ਆ, ਜਾਂ ਆਮ ਲੋਕਾਂ ਨੇ ਆਪਣੀ ਰਾਏ ਜਿਹੜੀ ਬਦਲਣੀ ਆ। ਕਿਉਂ ਬਦਲਣੀ ਆ? ਸਰਕਾਰਾਂ ਕੰਮ ਨਹੀਂ ਕਰਨਗੀਆਂ। ਜਦੋਂ ਸਰਕਾਰਾਂ ਕੰਮ ਨਹੀਂ ਕਰਦੀਆਂ ਤਾਂ ਲੋਕ ਰਾਏ ਬਦਲਦੇ ਆ ਔਰ ਦੂਜੀ ਨਵੀਂ ਸਰਕਾਰ ਜਿਹੜੀ ਆ ਆਉਂਦੀ ਆ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹ ਇਸੇ ਕਰਕੇ ਹੀ ਆਈ ਆ, ਕਿਉਂਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਨਾ ਉਹ ਹੰਕਾਰੀਆਂ ਗਈਆਂ ਸੀ। ਉਹਨਾਂ ਨੂੰ ਇਹੋ ਹੀ ਮਾਣ ਸੀ ਵੀ ਨਹੀਂ, ਅਸੀਂ ਸਾਡੇ ਤੋਂ ਅਸੀਂ ਬਸ ਆ ਆ ਸਕਦੇ ਹਾਂ, ਕੁਰਸੀ ਸਾਡੇ ਕੋਲ ਰਹਿ ਸਕਦੀ ਆ, ਹੋਰ ਕੋਈ ਇਸ ਕੁਰਸੀ ਤੇ ਨਹੀਂ ਆ ਸਕਦਾ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਾਬਤ ਕੀਤਾ ਕਿ ਇੱਕ ਆਮ ਘਰ ਦਾ ਮੁੰਡਾ ਵੀ ਜਿਹੜਾ ਮੁੱਖ ਮੰਤਰੀ ਬਣ ਸਕਦਾ ਹੈ। ਉਹਨੇ ਹੌਸਲਾ ਅਫਜ਼ਾਈ ਕੀਤੀ ਆ ਸਾਰਿਆਂ ਦੀ। ਬੇਸ਼ੱਕ ਅੱਜ ਤੱਕ ਆਂਗਣਵਾੜੀ ਵਰਕਰਸ ਨੂੰ ਕੁਛ ਨਹੀਂ ਉਹਨੇ ਦਿੱਤਾ, ਵਾਅਦੇ ਉਹਨੇ ਵੀ ਕੀਤੇ ਆ, ਮੁੱਕਰਿਆ ਉਹ ਆਪਣੇ ਵਾਅਦਿਆਂ ਤੋਂ ਆ। ਇਸ ਮੁੱਦੇ ਤੇ ਮੈਂ ਬਾਅਦ ਵਿੱਚ ਆਉਂਗੀ, ਪਰ ਪਹਿਲਾਂ ਮੈਂ ਸਿਰਫ ਆਪਣੀ ਭੈਣ ਦੇ ਖਿਲਾਫ ਹੀ ਬੋਲਣਾ ਚਾਹੁੰਦੀ ਆ ਜਿਹਨੇ ਇਹ ਗੱਲਾਂ ਕੀਤੀਆਂ। ਤੇ ਇਹਨਾਂ ਸੋਚ ਸਮਝ ਕੇ ਅੱਗੇ ਤੋਂ ਬੋਲਣਾ। ਆਪਣੇ ਆਪ ਨੂੰ ਰਾਜਾ ਦੁਨੀ ਚੰਦ ਸਮਝਣ ਦੀ ਲੋੜ ਨਹੀਂ ਹੈਗੀ, ਠੀਕ ਆ? ਰਾਜਾ ਦੁਨੀ ਚੰਦ ਦੀ ਰਾਜਾ ਦੁਨੀ ਚੰਦ ਸਮਝ ਲਿਆ, ਲੋੜ ਤੇ ਹੈ ਨਹੀਂ ਸਮਝਣ ਦੀ, ਕਿਉਂਕਿ ਆਮ ਇੱਕ ਇਨਸਾਨ ਹੀ ਸਮਝਣਾ ਚਾਹੀਦਾ ਸੀ। ਰਾਜਾ ਦੁਨੀ ਚੰਦ ਵੀ ਕਹਿੰਦਾ ਸੀਗਾ ਵੀ ਮੈਂ ਹੀ ਭਗਵਾਨ ਆ, ਮੈਨੂੰ ਪਰਮਾਤਮਾ ਕਰਕੇ ਜਪੋ, ਮੇਰਾ ਨਾਮ ਜਪੋ। ਤੇ ਪਰ ਉਹ ਆਪਣੀ ਬੇਟੀ ਨੂੰ ਹੀ ਉਹਨੇ ਕੋਹੜੇ ਦੇ ਲੜ ਲਾ ਦਿੱਤਾ ਸੀ ਨਾ ਵੀ ਮੈਂ ਬਸ ਮੇਰਾ ਨਾਂ ਜਪ। ਤੇ ਉਹ ਕਹਿੰਦੀ ਸੀ ਵੀ ਨਹੀਂ, ਮੈਂ ਪਰਮਾਤਮਾ ਹੈਗਾ, ਤੂੰ ਪਰਮਾਤਮਾ ਨਹੀਂ ਆ। ਮੈਂ ਉਹ ਕਹਿੰਦਾ ਸੀ ਮੇਰਾ ਦਿੱਤਾ ਤੁਸੀਂ ਖਾਂਦੇ ਹੋ, ਉਹ ਕਹਿੰਦੀ ਸੀ ਨਹੀਂ, ਮੈਂ ਰੱਬ ਦਾ ਦਿੱਤਾ ਖਾਂਦੀ ਆ। ਜਿਵੇਂ ਹਰਗੋਬਿੰਦ ਕਹਿੰਦੀ ਆ ਮੇਰਾ ਹੀ ਕੀਤਾ ਜਿਹੜਾ ਆ ਇਹ ਖਾਂਦੀਆਂ ਨੇ। ਤੂੰ ਇੰਨੀ ਹੰਕਾਰੀ ਗਈ ਆ ਭੈਣੇ, ਪਹਿਲੋਂ ਆਪਣਾ ਹੰਕਾਰ ਜਿਹੜਾ ਹੈ ਨਾ ਇਹਦਾ ਇਲਾਜ ਕਰਵਾ। ਇੱਥੇ ਤੇ ਰਾਜੇ ਰਾਣੀਆਂ ਦਾ ਪਰਮਾਤਮਾ ਨੇ ਇਲਾਜ ਕਰ ਦਿੱਤਾ ਤੇ ਤੂੰ ਕਿਹੜੇ ਖੇਤ ਦੀ ਮੂਲੀ ਆ? ਇਹਨਾਂ ਸ਼ਬਦਾਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ।